ਤੁਹਾਡਾ ਸਾਥ ਚਾਹੀਦਾ, ਤੁਹਾਡਾ ਯੋਗ ਚਾਹੀਦਾ, ਇਹਦੇ ਵਿੱਚ ਤੁਸੀਂ ਆਇਆ।
ਕਰੜੇ ਹੋ ਜਾਓ ਸਾਰੇ ਜਣੇ, ਫੇਰ ਹੀ ਆਵਾਜ਼ ਅੰਦਰ ਜਾਊਗੀ। ਕੋਈ ਗੱਲ ਨਹੀਂ। ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ। ਮੇਜਰ ਮਾਈਨਰ ਵਿਸ਼ੇ ਥੋਪਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੇਜਰ ਮਾਈਨਰ ਵਿਸ਼ੇ ਥੋਪਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਿੱਖਿਆ ਦਾ ਨਿੱਜੀਕਰਨ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਮੈਸਟਰ ਸਿਸਟਮ ਰੱਦ ਕਰੋ। ਰੱਦ ਕਰੋ। ਰੱਦ ਕਰੋ। ਰੱਦ ਕਰੋ, ਰੱਦ ਕਰੋ। ਨਵੀਂ ਸਿੱਖਿਆ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਨਵੀਂ ਸਿੱਖਿਆ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਨਵੀਂ ਸਿੱਖਿਆ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਪੰਜਾਬ ਸਟੂਡੈਂਟ ਯੂਨੀਅਨ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। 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 ਨਵੀਂ ਸਿੱਖਿਆ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਨਵੀਂ ਸਿੱਖਿਆ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਹੁਣ ਮੈਂ
ਦੇ ਦਫ਼ਤਰ ਅੱਗੇ ਬੈਠੇ ਆ, ਉਹ ਕਈ ਵਾਰੀ ਆਪਣੇ ਕਾਲਜ ਵਿੱਚ ਕੋਈ ਆਪਦੀ ਸਰਕਾਰ ਦੀ ਮਸ਼ਹੂਰੀ ਕਰਨ ਆ ਜਾਂਦੇ ਆ DC ਸਾਹਿਬ, ਤੇ ਇਹਨਾਂ ਦਾ ਪ੍ਰਸ਼ਾਸਨ ਦਿਨ ਵਿੱਚ 10-10 ਵਾਰੀ ਫੋਨ ਕਰਦਾ 2-3 ਦਿਨ ਤੋਂ ਵੀ ਤੁਹਾਡਾ ਮਾਰਚ ਕਿਵੇਂ ਆ, ਤੁਹਾਡਾ ਧਰਨਾ ਲੱਗੂਗਾ, ਤੁਸੀਂ ਕੈਂਸਲ ਨਹੀਂ ਕਰਨਾ, ਕਿਵੇਂ ਕਰੋਗੇ? ਤੇ ਇਹਨਾਂ ਨੂੰ ਇੱਕੋ ਬੇਨਤੀ ਕੀਤੀ ਸੀ ਵੀ ਆ ਜਿਹੜੀ ਪਾਰਕਿੰਗ ਆ, ਇੱਥੇ ਛਾਵੇਂ ਬੈਠ ਜਾਣਗੇ ਵਿਦਿਆਰਥੀ, ਪਾਰਕਿੰਗ ਖਾਲੀ ਕਰਾ ਦਿਓ ਜੀ, ਤਾਂ ਕਿ ਵਿਦਿਆਰਥੀ ਜੋ ਆਪਦੀ ਮੰਗਾਂ ਲੈ ਕੇ ਆਉਣਗੇ ਤੇ ਉਹ ਛਾਵੇਂ ਬੈਠ ਸਕਣ। ਤੇ ਇਹ DC ਸਾਹਿਬ ਜਿਹੜੀ ਆਪਦੀ ਸਰਕਾਰ ਦੀ ਮਸ਼ਹੂਰੀ ਕਰਨ ਆਉਂਦੇ ਰਹਿੰਦੇ ਆ, ਉਹਨਾਂ ਨੂੰ ਇੰਨੇ ਦਿਨਾਂ ਦਾ ਪਤਾ, ਵਾਰ-ਵਾਰ ਅਖਬਾਰਾਂ 'ਚ ਲੱਗ ਚੁੱਕਿਆ, ਵਾਰ-ਵਾਰ ਇਹਨਾਂ ਦੇ CID ਵਾਲੇ 10-10 ਵਾਰੀ ਦਿਨ 'ਚ ਫੋਨ ਕਰਦੇ ਨੰਬਰ ਬਦਲ ਬਦਲ ਕੇ, ਤੇ ਉਹ ਇਹ ਨਹੀਂ ਕਰਾ ਸਕੇ ਕਿ ਇੱਥੇ ਵਿਦਿਆਰਥੀ ਦੇ ਬੈਠਣ ਲਈ ਪ੍ਰਬੰਧ ਕਰ ਸਕਣ। ਤੇ DC ਸਾਹਿਬ ਜਿਹੜੇ ਆ ਕੇ ਕਹਿੰਦੇ ਆ ਕਿ ਵਿਦਿਆਰਥੀ ਦੇਸ਼ ਦਾ ਭਵਿੱਖ ਹੁੰਦਾ, ਤੇ ਆਪਣੇ ਬਰਜਿੰਦਰਾ ਕਾਲਜ ਦੀ ਤਾਰੀਫ ਕਰਕੇ ਗਏ ਵੀ ਕਹਿੰਦੇ ਮੈਨੂੰ ਤਾਂ ਲੱਗਦਾ ਹੀ ਨਹੀਂ ਸੀ ਵਿਦਿਆਰਥੀ ਇੰਨੇ ਸੁਲਝੇ ਹੋਏ ਸਵਾਲ ਕਰੇ ਕਿ ਬਹੁਤ ਹੁਸ਼ਿਆਰ ਵਿਦਿਆਰਥੀ ਇੱਥੋਂ ਦੇ, ਤੇ ਉਹ ਵਿਦਿਆਰਥੀ ਦੀ ਗੱਲ ਸੁਣਨ ਲਈ ਹਜੇ ਤੱਕ ਬਾਹਰ ਨਹੀਂ ਆਏ, ਮੰਗ ਪੱਤਰ ਲੈਣ ਨਹੀਂ ਆਏ। ਇਹ DC ਸਾਹਿਬ ਨੂੰ ਦੱਸ ਦਈਏ ਤੇ ਪੂਰੇ ਪ੍ਰਸ਼ਾਸਨ ਨੂੰ ਦੱਸ ਦਈਏ, ਜਿਹੜੇ ਇੱਥੇ ਵਿਦਿਆਰਥੀ ਬੈਠੇ ਆ, ਆਮ ਵਿਦਿਆਰਥੀ ਨਹੀਂ ਹੈਗੇ ਇਹ, ਇਹ ਕੋਈ ਨਕਲਚੀ ਵਿਦਿਆਰਥੀ ਨਹੀਂ ਹੈਗੇ ਜਾਂ ਕੋਈ ਫੇਲ ਹੁੰਦੇ ਵਿਦਿਆਰਥੀ ਨਹੀਂ ਹੈਗੇ। ਇਹ ਉਹ ਵਿਦਿਆਰਥੀ ਆ ਜਿਹੜੇ 90-90% ਨੰਬਰ ਲੈ ਕੇ 85-85, 80-80 ਬਰਜਿੰਦਰਾ ਕਾਲਜ ਵਿੱਚ ਭਰਤੀ ਹੋਏ ਆ। ਉਹ ਵਿਦਿਆਰਥੀ ਜਿਹੜੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਪਛਾੜ ਕੇ ਦਾਖਲਾ ਲੈ ਕੇ ਇੱਥੇ ਬੈਠੇ ਆ, ਉਹ ਵਿਦਿਆਰਥੀ ਜਿਹੜਾ ਇੰਨਾ ਪੜ੍ਹ ਲਿਖ ਕੇ ਫਸਟ ਡਿਵੀਜ਼ਨ ਨਾਲ ਪਾਸ ਹੋ ਕੇ ਆਇਆ, ਇਹ ਉਹ ਵਿਦਿਆਰਥੀ ਆ ਜਿਹੜੇ ਚੰਗਾ ਪੜ੍ਹਦੇ ਆ। ਐਡਾ ਮਾੜਾ ਪ੍ਰਸ਼ਾਸਨ ਆ।
ਤੇ ਸਾਡੇ ਵਿਦਿਆਰਥੀਆਂ ਨੂੰ ਕਿੰਨੀਆਂ ਸਮੱਸਿਆਵਾਂ ਆਉਂਦੀਆਂ, ਜੇ ਗਿਣਾਉਣ ਲੱਗ ਜਾਈਏ ਤਾਂ DC ਸਾਹਿਬ ਤੁਹਾਨੂੰ ਰਾਤ ਹੋ ਜਾਣੀ ਆ। ਦਾਖਲਾ ਲੈਣ ਦੇ ਸਮੇਂ ਜਦੋਂ ਦਾਖਲਾ ਲੈਂਦੇ ਆ ਵਿਦਿਆਰਥੀ, ਕਈ ਕਈ ਚੱਕਰ ਕੱਟਣੇ ਪੈਂਦੇ ਆ ਉਹਨਾਂ ਨੂੰ। ਇਹ ਨਹੀਂ ਪਤਾ ਲੱਗਦਾ ਵੀ ਕਮੇਟੀ ਕਿੱਥੇ ਬੈਠਦੀ ਆ। ਇੰਨਾ ਉਲਝਾਉਣਾ ਸਿਸਟਮ ਆ ਦਾਖਲਾ ਲੈਣ ਵਾਲਾ। ਦੋ ਦੋ ਵਾਰੀ ਦਾਖਲਾ ਲੈਂਦੇ ਆ ਵਿਦਿਆਰਥੀ, ਸੈਂਟਰ ਦੇ ਪੋਰਟਲ ਤੇ ਅੱਡ ਲੈਂਦੇ ਆ, ਕਾਲਜ ਦੇ ਪੋਰਟਲ ਤੇ ਅੱਡ ਲੈਂਦੇ ਆ, ਕਈ ਕਈ ਫਾਰਮ ਲੱਗਦੇ ਆ, ਆਹ ਸਰਟੀਫਿਕੇਟ ਲਾ ਦਿਓ, ਉਹ
ਸਬਜੈਕਟ ਕੰਬੀਨੇਸ਼ਨ ਵੱਧ ਗਏ ਤੇ ਸਮੈਸਟਰ ਸਿਸਟਮ ਜਿਹੜਾ ਬਹੁਤ ਛੋਟਾ ਹੈ ਤੇ ਜਿਹੜਾ ਸੈਲਫ ਕੇਂਦਰੀਕਰਨ ਹੋ ਗਿਆ ਦਾਖਲਿਆਂ ਦਾ ਹੀ। ਪਹਿਲਾਂ ਪੰਜਾਬ ਦੇ ਪੋਰਟਲ ਤੇ ਵਿਦਿਆਰਥੀ ਰਜਿਸਟਰ ਹੁੰਦੇ ਆ, ਫਿਰ ਜਿਹੜਾ ਉਹ ਕਾਲਜ ਦੇ ਪੋਰਟਲ ਤੇ ਰਜਿਸਟਰ ਹੁੰਦੇ ਆ। 4-4 ਮਹੀਨੇ ਦਾਖਲੇ ਹੀ ਚੱਲਦੇ ਸੀ ਕਿ ਉਹ ਸਮੈਸਟਰ ਸਿਸਟਮ ਪਹਿਲਾਂ ਹੀ ਛੋਟਾ ਹੈ, ਉੱਤੋਂ ਦਾਖਲੇ ਦਾ ਪ੍ਰੋਸੀਜਰ ਬਹੁਤ ਲੰਬਾ ਚਲਾ ਜਾਂਦਾ, ਵਿਦਿਆਰਥੀ ਨੂੰ ਪੜ੍ਹਨ ਦਾ ਸਮਾਂ ਹੀ ਨਹੀਂ ਲੱਗਦਾ। ਤੇ ਜਿਹੜੇ ਸਬਜੈਕਟ ਵਧੇ ਹੈਗੇ ਜਿਹੜੇ ਆ, ਇਹ ਵੀ ਵਾਪਸ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਦੀ ਕਿਤਾਬਾਂ ਵੀ ਨਹੀਂ ਹੈ, ਨਾ ਪ੍ਰੋਫੈਸਰ ਕੋਈ ਭਰਤੀ ਹੋਏ ਜਿਹੜੇ ਵਿਸ਼ੇ ਵਧੇ ਹੈ। ਤੇ ਯੂਨੀਵਰਸਿਟੀ ਵੱਲੋਂ ਜਿਹੜੀ ਫੀਸਾਂ ਵਧੀਆਂ ਹੈ, ਇਹ ਵੀ ਵਾਪਸ ਹੋਣੀਆਂ ਚਾਹੀਦੀਆਂ, ਇਸ ਲਈ ਕੋਈ ਸੁਣਦਾ ਨਹੀਂ।
ਤੇ ਤੁਸੀਂ ਫਰੀਦਕੋਟ ਪੂਰੀ ਡਿਸਟ੍ਰਿਕਟ ਦੇ ਸਟੂਡੈਂਟ ਯੂਨੀਅਨ ਦੇ ਸਟੂਡੈਂਟਸ?
ਹਾਂਜੀ। ਹਾਂਜੀ। ਜ਼ਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟਸ ਯੂਨੀਅਨ ਫਰੀਦਕੋਟ। ਅਸੀਂ ਅੱਜ ਵੱਖ-ਵੱਖ ਮੰਗਾਂ ਤੇ ਇੱਥੇ ਇਕੱਠੇ ਹੋਏ ਹਾਂ। ਸਾਡੀ ਸੂਬਾ ਪੱਧਰੀ ਜੋ ਮੰਗ ਇਕੱਠ ਸੀਗਾ 18, 19, 2 ਦਿਨ ਅਸੀਂ ਪੂਰੇ ਪੰਜਾਬ ਭਰ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਆ। ਇਹਦੀਆਂ ਮੇਨ ਮੰਗਾਂ ਇਹ ਨੇ ਕਿ ਜੋ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਸਬਜੈਕਟ ਵਧਾਏ ਗਏ ਆ, ਜਿਨ੍ਹਾਂ ਦੀਆਂ ਕੋਈ ਕਿਤਾਬਾਂ ਨਹੀਂ ਪ੍ਰਕਾਸ਼ਿਤ ਕੀਤੀਆਂ, ਕੋਈ ਟੀਚਰ ਨਹੀਂ ਭਰਤੀ ਕੀਤਾ ਗਿਆ, ਉਹ ਜਿਹੜੇ ਥੋਪ ਦਿੱਤੇ ਗਏ ਕਾਲਜਾਂ ਤੇ, 9 ਤੋਂ ਲੈ ਕੇ 11 ਵਿਸ਼ੇ ਜਿਹੜੇ ਇੱਕ ਸਾਲ ਵਿੱਚ ਜਿਹੜੇ ਪੜ੍ਹਾਏ ਜਾ ਰਹੇ ਵਿਦਿਆਰਥੀਆਂ ਨੂੰ, ਇਹ ਵਿਸ਼ੇ ਰੱਦ ਹੋਣ ਤੇ ਇਹ ਵਿਸ਼ਿਆਂ ਦਾ ਜਿੰਨਾ ਟਾਈਮ ਕੋਈ ਟੀਚਰ ਨਹੀਂ ਭਰਤੀ ਹੁੰਦਾ ਤੇ ਵਿਦਿਆਰਥੀ ਨੂੰ ਆਪਸ਼ਨ ਦਿੱਤੀ ਜਾਵੇ ਵੀ ਕਿ ਵਿਦਿਆਰਥੀ ਆਪਦੀ ਪਸੰਦ ਦੇ ਵਿਸ਼ੇ ਆਪ ਚੂਜ਼ ਕਰ ਸਕਣ। ਜਿਹੜੇ ਵਿਸ਼ੇ ਵਧਾਏ ਵੀ ਗਏ ਆ, ਉਹ ਚੂਜ਼ ਜਿਹੜੇ ਆਪਸ਼ਨ ਵਿੱਚ ਦਿੱਤੇ ਜਾਣੇ ਚਾਹੀਦੇ ਆ, ਨਾ ਕਿ ਥੋਪੇ ਜਾਣੇ ਚਾਹੀਦੇ ਆ। ਤੇ ਨਾਲ ਹੀ ਸਾਡੀ ਇਹ ਮੰਗ ਆ ਕਿ ਸਮੈਸਟਰ ਸਿਸਟਮ ਕਰਕੇ ਜਿਹੜਾ ਸੈਸ਼ਨ ਬਹੁਤ ਛੋਟਾ ਰਹਿ ਗਿਆ ਵੀ ਇੱਕ ਮਹੀਨਾ ਵੀ ਪੂਰਾ ਪ੍ਰੋਪਰ ਕਾਲਜ ਨਹੀਂ ਲੱਗਦਾ, ਬਿਨਾਂ ਪੜ੍ਹਾਈ, ਬਿਨਾਂ ਕਲਾਸਾਂ ਦੇ ਵਿਦਿਆਰਥੀ ਨੂੰ ਪੇਪਰ ਦੇਣ ਲਈ ਮਜਬੂਰ ਹੋਣਾ ਪੈਂਦਾ। ਸਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ, ਸਾਲ ਵਿੱਚ ਇੱਕੋ ਵਾਰ ਜਿਹੜੇ ਪੇਪਰ ਹੋਣੇ ਚਾਹੀਦੇ ਆ, ਪੂਰਾ ਸਾਲ ਜਿਹੜੀ ਪੜ੍ਹਾਈ ਹੋਣੀ ਚਾਹੀਦੀ ਹੈ, ਤਾਂ ਕਿ ਵਿਦਿਆਰਥੀ ਹੋਰ ਐਕਟੀਵਿਟੀਆਂ, ਖੇਡਾਂ ਵਿੱਚ ਜਾਂ ਹੋਰ ਮੁਕਾਬਲਿਆਂ ਵਿੱਚ ਵੀ ਪਾਰਟਿਸਿਪੇਟ ਕਰ ਸਕੇ, ਉਹਨਾਂ ਦਾ ਸਰਬਪੱਖੀ ਜਿਹੜਾ ਵਿਕਾਸ ਜਿਹੜਾ ਹੋ ਸਕੇ। ਇਹ ਸਾਡੀ ਮੰਗ ਆ। ਤੀਜੀ ਮੰਗ ਸਾਡੀ ਹੈਗੀ ਹੈ ਕਿ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਫੀਸਾਂ ਦਾ ਵਾਧਾ ਕੀਤਾ, ਇਹ ਫੀਸਾਂ ਦਾ ਵਾਧਾ ਜਿਹੜਾ ਵਾਪਸ ਲਿਆ ਜਾਣਾ ਚਾਹੀਦਾ।
ਪਹਿਲਾਂ ਕਿੰਨੇ ਲਿੱਤੇ ਜਾਂਦੇ ਸੀ ਤੇ ਹੁਣ ਕਿੰਨੇ ਆ?
ਪਹਿਲਾਂ ਜੀ ਪੰਜ ਵਿਸ਼ੇ ਹੁੰਦੇ ਸੀ, ਜਿਹਦੇ ਵਿੱਚ ਪੰਜਾਬੀ ਤੇ ਅੰਗਰੇਜ਼ੀ ਲਾਜ਼ਮੀ ਵਿਸ਼ੇ ਸੀ, ਬਾਕੀ ਤਿੰਨ ਵਿਸ਼ੇ ਜਿਹੜੇ ਉਹ ਵਿਦਿਆਰਥੀ ਆਪ ਚੂਜ਼ ਕਰਦੇ ਸੀ ਵੀ ਉਹਨਾਂ ਨੇ ਕਿਹੜਾ ਵਿਸ਼ਾ ਪੜ੍ਹਨਾ। ਪਰ ਹੁਣ ਜਿਹੜਾ ਯੂਨੀਵਰਸਿਟੀ ਨੇ ਆਪਦਾ ਟੈਂਪਲੇਟ ਜਾਰੀ ਕੀਤਾ ਹੋਇਆ ਵੀ ਆਹ ਆਹ ਵਿਸ਼ਿਆਂ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਆ। ਕਾਲਜ ਵਾਲੇ ਨੇ ਆਪਦੀ ਸੁਵਿਧਾ ਮੁਤਾਬਕ, ਆਪਦੇ ਪ੍ਰੋਫੈਸਰਾਂ ਦੇ ਮੁਤਾਬਕ ਜਿਹੜਾ ਉਵੇਂ ਚੂਜ਼ ਕੀਤਾ ਹੋਇਆ। ਬਹੁਤ ਸਾਰੇ ਕਾਲਜਾਂ ਨੇ ਤਾਂ ਇੱਕ ਇੱਕ ਘੰਟੇ ਦਾ ਲੈਕਚਰ ਵੀ ਕਰਤਾ, ਜਿਹੜਾ 9 ਤੋਂ ਲੈ ਕੇ ਜਿਹੜਾ 4 ਵਜੇ ਤੱਕ ਜਿਹੜਾ ਕਾਲਜ ਵੀ ਲੱਗਣ ਲੱਗ ਗਿਆ। ਤੇ ਫਰੀਦਕੋਟ ਵਿੱਚ 45 ਮਿੰਟ ਦਾ ਲੈਕਚਰ ਹੁੰਦਾ ਤੇ ਜਿਹੜਾ ਕ੍ਰੈਡਿਟ ਸਿਸਟਮ ਆ, ਜਿਹਦੇ ਮੁਤਾਬਕ ਇਹ ਆ ਵੀ ਸਾਲ ਜਿਹੜਾ ਇੱਕ ਸਬਜੈਕਟ ਦਾ 1 ਘੰਟਾ ਜਿਹੜਾ ਲੈਕਚਰ ਹਰ ਰੋਜ਼ ਲੱਗਣਾ ਚਾਹੀਦਾ ਤੇ ਸਾਲ ਵਿੱਚ 1200 ਘੰਟੇ ਇਹਨਾਂ ਦੀ ਕਲਾਸ ਲੱਗਣੀ ਚਾਹੀਦੀ ਆ, ਫੇਰ ਕਿਤੇ ਜਾ ਕੇ ਜਿਹੜਾ ਉਹ ਗ੍ਰੈਜੂਏਟ ਜਿਹੜੇ ਹੋ ਸਕਦੇ ਆ। ਤੇ ਇੱਥੇ ਸਾਡਾ 40-40 ਮਿੰਟ ਦਾ ਲੈਕਚਰ ਹੁੰਦਾ ਤੇ ਉਹ ਵੀ ਜਿਹੜੇ ਸਾਰੇ ਲੈਕਚਰ ਜਿਹੜੇ ਲੱਗਦੇ ਨਹੀਂ ਹੈਗੇ।
ਅੱਜ ਕਿਹੜੇ ਆਫੀਸਰ ਨੂੰ ਮਿਲਣ ਆਏ ਸੀ ਤੁਸੀਂ?
ਅਸੀਂ DC office ਜਿਹੜੇ ਫਰੀਦਕੋਟ ਤੇ ਪਹੁੰਚੇ ਹੋਏ ਹਾਂ। ਅਸੀਂ DC ਦਫ਼ਤਰ ਜਿਹੜਾ ਆਏ ਹਾਂ ਤਾਂ ਕਿ DC ਸਾਹਿਬ ਨੂੰ ਮੰਗ ਪੱਤਰ ਦੇ ਸਕੀਏ, ਮੁੱਖ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦੇ ਰਹੇ ਹਾਂ।
ਪ੍ਰਸ਼ਾਸਨ ਦਾ ਹੁਣ ਤੱਕ ਕੋਈ ਮਿਲਿਆ ਤੁਹਾਨੂੰ ਕੋਈ ਆ ਕੇ ਇੱਥੇ?
ਹਜੇ ਤੱਕ ਜੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਵਿਦਿਆਰਥੀ ਇੱਥੇ ਜਿਹੜੇ ਬਰਜਿੰਦਰਾ ਕਾਲਜ ਦੇ ਧੁੱਪੇ ਬੈਠੇ ਹੋਏ ਆ। ਪ੍ਰਸ਼ਾਸਨ ਨੇ ਸਾਨੂੰ ਹਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਵੀ ਅਸੀਂ ਤੁਹਾਡਾ ਮੰਗ ਪੱਤਰ ਲੈਣ ਆਵਾਂਗੇ।
ਕਿੰਨੇ ਚਿਰ ਦੇ ਬੈਠੇ ਹੋ?
ਸਾਨੂੰ ਹੀ ਅਸੀਂ 11 ਵਜੇ ਦੇ ਬੈਠੇ ਹਾਂ ਤੇ 2 ਘੰਟੇ ਹੋ ਗਏ ਅਸੀਂ ਧੁੱਪੇ ਬੈਠੇ ਹੋਏ ਨੂੰ, ਹਜੇ ਤੱਕ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਮੰਗ ਪੱਤਰ ਲੈਣ ਨਹੀਂ ਆਇਆ।
ਅਗਲੀ ਰਣਨੀਤੀ ਕੀ ਤੁਹਾਡੀ?
ਜਿੰਨਾ ਟਾਈਮ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪੰਜਾਬ ਦੀ ਸਿੱਖਿਆ ਨੀਤੀ ਪੰਜਾਬ ਸਰਕਾਰ ਆਪ ਬਣਾਵੇ, ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ, ਜਿਵੇਂ ਕਿ ਹਰਜੋਤ ਬੈਂਸ ਨੇ ਵੀ ਕਿਹਾ ਵੀ ਪੰਜਾਬ ਦੀ ਸਿੱਖਿਆ ਨੀਤੀ ਅਸੀਂ ਆਪ ਬਣਾਵਾਂਗੇ। ਉਹ ਮੰਗ ਨਹੀਂ ਮੰਨ ਲੈਂਦੇ, ਮੇਜਰ ਮਾਈਨਰ ਵਿਸ਼ੇ ਰੱਦ ਨਹੀਂ ਹੁੰਦੇ ਤੇ ਸਮੈਸਟਰ ਸਿਸਟਮ ਰੱਦ ਨਹੀਂ ਹੁੰਦਾ, ਓਨਾ ਟਾਈਮ ਅਸੀਂ ਸੰਘਰਸ਼ ਕਰਦੇ ਰਹਾਂਗੇ।
ਮੇਰਾ ਨਾਮ ਸੁਖਬੀਰ ਹੈ ਜੀ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ 'ਚ ਜ਼ਿਲ੍ਹਾ ਸਕੱਤਰ ਦੇ ਤੌਰ, ਜ਼ਿਲ੍ਹਾ ਪ੍ਰੈਸ ਸੈਕਟਰੀ ਦੇ ਤੌਰ ਤੇ ਕੰਮ ਕਰਦਾ ਮੈਂ।
ਅੱਜ ਦਾ ਕੀ ਵਿਸ਼ਾ ਹੈ ਤੁਹਾਡਾ?
ਅੱਜ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਦੇ ਸੂਬਾ ਪੱਧਰੀ ਸੱਦੇ ਤੇ ਵੱਖ-ਵੱਖ ਜ਼ਿਲ੍ਹਾ ਕੇਂਦਰਾਂ ਤੇ DC ਦਫ਼ਤਰਾਂ ਨੂੰ ਵਿਦਿਆਰਥੀਆਂ ਦੀਆਂ ਮੰਗਾਂ ਦੇ ਸੰਬੰਧ 'ਚ ਮੰਗ ਪੱਤਰ ਦੇ ਰਹੇ ਹਾਂ, ਜਿਹੜੇ ਸਾਡੀਆਂ ਕੁਝ ਮੰਗਾਂ ਨੇ। ਪਹਿਲੀ ਮੰਗ ਸਾਡੀ ਇਹ ਹੈ ਕਿ ਜਿਹੜੀ 2020 ਦੀ ਕੇਂਦਰੀ ਸਿੱਖਿਆ ਨੀਤੀ ਆ, ਉਹਦੇ ਤਹਿਤ ਉਹਨੂੰ ਜਦੋਂ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਕੇਂਦਰ ਸਰਕਾਰ ਨੇ ਸਾਰੇ ਕਾਲਜਾਂ ਸਕੂਲਾਂ ਦੇ ਵਿੱਚ, ਔਰ ਉਹਦੇ ਤਹਿਤ ਜਿਹੜੇ ਹੁਣ ਨਵੇਂ ਵਿਦਿਆਰਥੀ ਜਿਹੜੇ ਕਾਲਜਾਂ 'ਚ ਭਰਤੀ ਹੋਏ ਆ, ਉਹਨਾਂ ਦੇ ਉੱਪਰ ਪਹਿਲਾਂ ਪੰਜ ਸਬਜੈਕਟ ਸਾਨੂੰ ਪੜ੍ਹਾਏ ਜਾਂਦੇ ਸੀ, ਹੁਣ ਜਿਹੜੇ ਨਵੇਂ ਵਿਦਿਆਰਥੀ ਆਏ ਆ, ਉਹਨਾਂ ਨੂੰ ਜਿਹੜਾ ਹੈਗਾ 9 ਤੋਂ 10 ਸਬਜੈਕਟ ਐਡੀਸ਼ਨਲ ਪੜ੍ਹਾਏ ਜਾ ਰਹੇ ਆ। ਜਿਹੜੇ ਵਾਧੂ ਸਬਜੈਕਟ ਪੜ੍ਹਾਏ ਜਾ ਰਹੇ ਆ, ਉਹਨਾਂ ਦੀਆਂ ਨਾ ਕਿਤਾਬਾਂ ਛਪੀਆਂ ਨੇ, ਨਾ ਉਹਨਾਂ ਦਾ ਪ੍ਰੋਪਰ ਸਿਲੇਬਸ ਆਇਆ, ਨਾ ਉਹਨਾਂ ਨੂੰ ਪੜ੍ਹਾਉਣ ਵਾਸਤੇ ਕੋਈ ਅਧਿਆਪਕ ਭਰਤੀ ਕੀਤੇ ਗਏ ਆ। ਉਹ ਵਿਸ਼ੇ ਜਿਹੜੇ ਆ, ਉਹ ਧੱਕੇ ਦੇ ਨਾਲ ਵਿਦਿਆਰਥੀਆਂ ਦੇ ਉੱਪਰ ਥੋਪ ਦਿੱਤੇ ਗਏ ਆ।
ਮਤਲਬ ਕਿ ਟੀਚਰ ਅਜੇ ਪੂਰੇ ਨਹੀਂ ਹੈਗੇ?
ਟੀਚਰ ਪੂਰੇ ਨਹੀਂ ਹੈਗੇ, ਕਿਤਾਬਾਂ ਵਿਸ਼ਿਆਂ ਦੀਆਂ ਛਪੀਆਂ ਨਹੀਂ ਹੈਗੀਆਂ। ਔਰ ਕਿਹਾ ਇਹ ਗਿਆ ਕਿ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਉਹ ਚੋਇਸ ਕਰਨ ਦੀ ਆਜ਼ਾਦੀ ਹੋਊਗੀ, ਉਹ ਆਪਦੇ ਮਨਪਸੰਦ ਵਿਸ਼ੇ ਚੁਣਨਗੇ, ਪਰ ਮਨਪਸੰਦ ਵਿਸ਼ੇ ਚੁਣਨ ਦੀ ਜਿਹੜੀ ਆਜ਼ਾਦੀ ਉਹ ਖੋਹ ਕੇ ਧੱਕੇ ਦੇ ਨਾਲ ਵਿਸ਼ੇ ਥੋਪੇ ਗਏ ਆ। ਉਹਨਾਂ ਵਿਸ਼ਿਆਂ ਨੂੰ ਰੱਦ ਕਰਵਾਉਣ ਦੀ ਸਾਡੀ ਪਹਿਲੀ ਮੰਗ ਆ। ਦੂਜਾ ਹੈਗਾ ਕਿ 2013 ਤੋਂ ਪਹਿਲਾਂ ਇੱਥੇ ਜਿਹੜਾ ਸਮੈਸਟਰ ਸਿਸਟਮ ਚੱਲਦਾ ਸੀ, ਐਨੂਅਲ ਸਿਸਟਮ ਚੱਲਦਾ ਸੀ ਕਾਲਜਾਂ ਦੇ ਵਿੱਚ, ਸਾਲ 'ਚ ਸਿਰਫ ਇੱਕੋ ਵਾਰ ਪੇਪਰ ਲਏ ਜਾਂਦੇ ਸੀ। ਬਾਕੀ ਟਾਈਮ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਉਹ ਸਿਲੇਬਸ ਵੀ ਕਵਰ ਕਰ ਲੈਂਦਾ ਸੀ। ਕਾਲਜ ਜੇ ਹੋਰ ਸੱਭਿਆਚਾਰਕ ਗਤੀਵਿਧੀਆਂ ਹੁੰਦੀਆਂ ਸੀਗੀਆਂ, ਉਹਨਾਂ 'ਚ ਵੀ ਜਿਹੜਾ ਜੇ ਕੋਈ ਮੁਕਾਬਲੇ ਹੁੰਦੇ ਸੀ, ਉਹਨਾਂ 'ਚ ਵੀ ਹਿੱਸਾ ਲੈਂਦਾ ਸੀ, ਖੇਡਾਂ 'ਚ ਵੀ ਹਿੱਸਾ ਲੈਂਦਾ ਸੀ। ਪਰ ਹੁਣ ਜਿਹੜਾ ਹੈਗਾ ਉਹ ਸਿਸਟਮ ਇੰਨਾ ਕੰਪਲੈਕਸ ਕਰ ਦਿੱਤਾ ਗਿਆ ਕਿ ਸਮੈਸਟਰ ਸਿਸਟਮ ਚੱਲਦਾ, 6 ਮਹੀਨੇ 'ਚ ਇੱਕ ਵਾਰ ਪੇਪਰ ਲਏ ਜਾਂਦੇ ਆ, 6 ਮਹੀਨਿਆਂ 'ਚ ਵੀ ਇੱਕ ਦੋ ਵਾਰੀ ਪੇਪਰ ਆ ਜਾਂਦੇ ਆ, 3 ਮਹੀਨੇ ਕਲਾਸਾਂ ਸਮੈਸਟਰ 'ਚ ਲਾਉਣੀਆਂ ਲਾਜ਼ਮੀ ਹੁੰਦੀਆਂ ਨੇ। ਸਮੈਸਟਰ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਜੀ, ਪਰ ਜਿਹੜੀ ਇਹ ਸਮੈਸਟਰ ਸਿਸਟਮ ਕਰਕੇ ਵਿਦਿਆਰਥੀਆਂ ਦੇ ਉੱਪਰ ਜਿਹੜਾ ਹੈਗਾ ਉਹ ਮਤਲਬ ਸਿਲੇਬਸ ਦਾ ਬੋਝ ਪੈਂਦਾ ਤੇ ਉਹਨਾਂ ਦੀ ਮਤਲਬ ਸਪਲੀਆਂ ਬਹੁਤ ਹੁੰਦੀਆਂ ਨੇ।
ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ?
ਸਾਡੀ ਇਹ ਮੰਗ ਆ ਕਿ ਜਿਹੜਾ ਸਮੈਸਟਰ ਸਿਸਟਮ ਉਹਨੂੰ ਰੱਦ ਕਰਕੇ ਐਨੂਅਲ ਸਿਸਟਮ ਲਾਗੂ ਕੀਤਾ ਜਾਵੇ।
ਇਸ ਵਿਸ਼ੇ ਨੂੰ ਲੈ ਕੇ ਪਹਿਲਾਂ ਵੀ ਕਿਸੇ ਆਲਾ ਅਧਿਕਾਰੀ ਨੂੰ ਮਿਲਿਆ?
ਬਿਲਕੁਲ, ਅਸੀਂ ਪਿਛਲੇ ਕਈ ਸਾਲਾਂ ਤੋਂ ਇਹਨਾਂ ਮੰਗਾਂ ਦੇ ਉੱਪਰ ਸੰਘਰਸ਼ ਕਰ ਰਹੇ ਹਾਂ, ਪਰ ਸਰਕਾਰ ਦਾ ਇਹਨਾਂ ਗੱਲਾਂ ਤੇ ਕੋਈ ਧਿਆਨ ਨਹੀਂ ਹੈ। ਉੱਪਰੋਂ ਜਿਹੜਾ ਹੈਗਾ ਉਹ ਮਤਲਬ ਉਹ ਲਗਾਤਾਰ ਜਿਹੜਾ ਹੈਗਾ ਸਿੱਖਿਆ ਨੂੰ ਜ਼ਿਆਦਾ ਗੁੰਝਲਦਾਰ ਬਣਾ ਰਹੇ ਨੇ।
ਉਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਸਾਡੀ ਬੜੀ ਮਜ਼ਬੂਤ ਪ੍ਰਣਾਲੀ ਚੱਲ ਰਹੀ ਹੈ ਇਸ ਟਾਈਮ, ਤੇ ਉਹਨੂੰ ਕਿਵੇਂ ਦੇਖਦੇ?
ਦੇਖੋ, ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਕੰਧਾਂ ਦੇ ਉੱਪਰ ਰੰਗ ਫੇਰ ਕੇ ਆਈ ਹੈਗੀ ਆ।
ਠੀਕ ਹੈ, ਜਾਂ ਬਾਥਰੂਮ ਬਣਾਤੇ ਹੈਗੇ, ਉਹਨਾਂ ਦੇ ਉਦਘਾਟਨ ਕਰਕੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਆਈ ਹੈਗੀ ਆ। ਸਿੱਖਿਆ ਕ੍ਰਾਂਤੀ ਤਾਂ ਅਸੀਂ ਤਾਂ ਕਹਿੰਦੇ ਜੇ ਇਹਨਾਂ ਨੇ ਸਕੂਲਾਂ ਕਾਲਜਾਂ ਵਿੱਚ ਅਧਿਆਪਕ ਭਰਤੀ ਕੀਤੇ ਹੁੰਦੇ, ਸਿੱਖਿਆ ਦੇ ਵਿੱਚ ਕੋਈ ਚੰਗੀ ਨੀਤੀ ਲੈ ਕੇ ਆਂਦੀ ਹੁੰਦੀ, ਵਿਦਿਆਰਥੀਆਂ ਦੇ ਲਈ ਕੋਈ ਚੰਗਾ ਸਿਲੇਬਸ ਲੈ ਕੇ ਆਂਦਾ ਹੁੰਦਾ, ਵਿਦਿਆਰਥੀਆਂ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਦੀਆਂ ਤੋਂ ਸਮੱਸਿਆਵਾਂ ਸੁਣ ਕੇ ਐਜੂਕੇਸ਼ਨ ਦੇ ਵਿੱਚ ਸੁਧਾਰ ਕੀਤੇ ਹੁੰਦੇ, ਨਵੇਂ ਸਕੂਲ ਕਾਲਜ ਖੋਲ੍ਹੇ ਹੁੰਦੇ, ਇਸ ਤਰ੍ਹਾਂ ਦੀ ਤਾਂ ਇੱਕੋ ਵੀ ਗੱਲ ਨਹੀਂ ਹੋਏਗੀ। ਸਗੋਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਫੂਕ ਉਦੋਂ ਨਿਕਲਦੀ ਹੈ ਜਦੋਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਇਕ ਹੈਗਾ, ਜਿਹਨੂੰ ਭਗਵੰਤ ਮਾਨ ਕਹਿੰਦੇ ਆ, ਉਹਦੇ ਤੋਂ ਜਿਹੜਾ ਨੈਸ਼ਨਲ ਮੀਡੀਆ ਦਾ ਇੱਕ ਵੱਡਾ ਚੈਨਲ ਸਵਾਲ ਪੁੱਛਦਾ ਕਿ ਸਿੱਖਿਆ ਦੇ ਬਾਰੇ ਸਵਾਲ ਪੁੱਛਦਾ ਔਰ ਉਹ ਜਿਹੜਾ ਸਿੱਖਿਆ ਦੇ ਨਾਲ ਸੰਬੰਧਿਤ ਕਪਿਲ ਸ਼ਰਮਾ ਦੇ ਸ਼ੋਅ ਦੇ ਚੁਟਕਲੇ ਸੁਣਾਉਂਦਾ ਹੈਗਾ। ਅਸੀਂ ਤਾਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਾਰੇ ਉਦੋਂ ਹੀ ਬੁੱਝ ਗਏ ਸੀ ਕਿ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਿਲਕੁਲ ਫੇਲ ਹੈਗੀ ਆ, ਕਿਉਂਕਿ ਇਹਨਾਂ ਕੋਲ ਸਿੱਖਿਆ ਦੇ ਪ੍ਰਤੀ ਕੋਈ ਵਿਜ਼ਨ ਨਹੀਂ। ਕੋਈ ਇਹਨਾਂ ਦਾ ਨੇਤਾ, ਕੋਈ ਇਹਨਾਂ ਦਾ ਮੰਤਰੀ ਜਿਹੜਾ ਹੈਗਾ ਉਹ ਸਿੱਖਿਆ ਦੇ ਪ੍ਰਤੀ ਜਿਹੜਾ ਹੈਗਾ ਉਹ ਜਾਗਰੂਕ ਨਹੀਂ ਹੈਗਾ। ਸਗੋਂ ਇਹਨਾਂ ਨੇ ਜਿਹੜਾ ਸਿੱਖਿਆ ਮੰਤਰੀ ਲਾਇਆ ਹਰਜੋਤ ਬੈਂਸ, ਉਹਨੂੰ ਪੰਜਾਬੀ ਨਹੀਂ ਲਿਖਣੀ ਆਉਂਦੀ। ਪਿਛਲੇ ਸਾਲ ਉਹਨੇ ਪੋਸਟ ਪਾਈ ਸੀ, ਉਹਦੀ ਫੇਸਬੁੱਕ ਪੋਸਟ ਤੇ ਪੰਜਾਬੀ ਦੇ ਵਿੱਚ ਇੰਨੀਆਂ ਗਲਤੀਆਂ ਸੀ, ਇੰਨੀਆਂ ਗਲਤੀਆਂ ਤਾਂ ਪੰਜਵੀਂ 'ਚ ਪੜ੍ਹਦਾ ਬੱਚਾ ਵੀ ਨਹੀਂ ਕਰਦਾ। ਔਰ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੈਗੇ ਆ, ਉਹ ਬਿਲਕੁਲ ਜਿਹੜੀ ਹੈਗੀ ਆ ਉਹ ਇਹਨਾਂ ਦੀ ਝੂਠੀ ਕ੍ਰਾਂਤੀ ਹੈ। ਸਿਰਫ ਪੋਸਟਰਾਂ ਦੇ ਉੱਪਰ ਇਹਨਾਂ ਦੀ ਕ੍ਰਾਂਤੀ ਆਈ ਆ, ਐਡ ਦੇ ਉੱਪਰ ਕ੍ਰਾਂਤੀ ਆਈ ਆ, ਹੋਰ ਕਿਸੇ ਤਰ੍ਹਾਂ ਦੀ ਕੋਈ ਕ੍ਰਾਂਤੀ ਨਹੀਂ ਆਈ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਰਣਨੀਤੀ?
ਦੇਖੋ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਿੱਖਿਆ ਨੂੰ ਰਾਜ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ, ਪੰਜਾਬ ਸਰਕਾਰ ਸਿੱਖਿਆ ਨੀਤੀ ਜਿਹੜੀ ਆ ਉਹ ਰੱਦ ਕਰੇ, ਸਮੈਸਟਰ ਸਿਸਟਮ ਰੱਦ ਕਰੇ, ਐਨੂਅਲ ਸਿਸਟਮ ਲਾਗੂ ਕਰੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ ਫੀਸਾਂ ਦਾ ਵਾਧਾ ਕੀਤਾ ਗਿਆ ਉਹਨੂੰ ਰੱਦ ਕਰੇ। ਜੇ ਇਹ ਮੰਗਾਂ ਨਹੀਂ ਲਾਗੂ ਹੁੰਦੀਆਂ ਤਾਂ ਸਾਡੀ ਸੂਬਾ ਕਮੇਟੀ ਵੱਲੋਂ ਇਹ ਕਾਲ ਆ ਕਿ ਅਗਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਇਕੱਠ ਕਰਾਂਗੇ, ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੀਤਾ ਜਾਵੇ। ਪੰਜਾਬ ਸਟੂਡੈਂਟਸ ਯੂਨੀਅਨ ਸਾਰੇ ਕਾਲਜਾਂ ਦੇ ਵਿਦਿਆਰਥੀ ਉਸ ਜਿਹੜਾ ਹੈਗਾ ਸੰਘਰਸ਼ ਦੇ ਵਿੱਚ, ਉਸ ਸੂਬਾ ਪੱਧਰੀ ਸੱਦੇ ਤੇ ਜਿਹੜਾ ਹੈਗਾ ਇਕੱਠ ਦੇ ਵਿੱਚ ਵੱਡੀ ਗਿਣਤੀ ਵਿਦਿਆਰਥੀਆਂ ਨੂੰ ਸ਼ਾਮਲ ਕਰਾਊਗੀ ਔਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਵੱਡਾ ਸੰਘਰਸ਼ ਕਰਾਂਗੇ।